ਜਲੰਧਰ ਕੇਂਦਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਦੀ ਭ੍ਰਿਸ਼ਟਾਚਾਰ ਮਾਮਲੇ ਨੂੰ ਲੈ ਕੇ ਗ੍ਰਿਫਤਾਰੀ ਹੋਈ ਹੈ। ਆਖਰਕਾਰ ਰਮਨ ਅਰੋੜਾ ਹਲਕੇ ਦੇ ਵਿੱਚ ਕਿਸ ਤਰ੍ਹਾਂ ਦਾ ਭ੍ਰਿਸ਼ਟਾਚਾਰ ਕਰ ਰਹੇ ਸਨ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਇਸੇ ਨਾਲ ਇਹ ਵੀ ਚਰਚਾਵਾਂ ਨੇ ਕਿ ਰਮਨ ਅਰੋੜਾ ਬੀਜੇਪੀ ਦੇ ਵਿੱਚ ਜਾਣ ਦੀ ਤਿਆਰੀ ਕਰ ਰਹੇ ਸਨ। ਇਸ ਨੂੰ ਲੈ ਕੇ ਕਿੰਨੀ ਕੁ ਸੱਚਾਈ ਹੈ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਰਮਨ ਅਰੋੜਾ ਕਿਸ ਤਰ੍ਹਾਂ ਦਾ ਭ੍ਰਿਸ਼ਟਾਚਾਰ ਕਰ ਰਹੇ ਸਨ, ਕ- ਕਿਸ ਤਰ੍ਹਾਂ ਦੀਆਂ ਚਰਚਾਵਾਂ ਨੇ?
ਗਗਨ, ਬਹੁਤ ਸਾਰੀਆਂ ਚਰਚਾਵਾਂ ਨੇਗੀਆਂ, ਜਿੰਨੇ ਮੂੰਹ ਓਨੀਆਂ ਗੱਲਾਂ। ਕੱਲ੍ਹ ਤੋਂ ਲੈ ਕੇ ਅੱਜ ਤੱਕ ਜਲੰਧਰ ਦੇ ਵਿੱਚ ਚਰਚੇ ਹੀ ਇਹ ਨੇ। ਸਿਆਸੀ ਖੁੰਡ ਹੋਣ, ਮੀਡੀਆ ਦੇ ਕੋਰੀਡੋਰਸ ਹੋਣ, ਲੋਕ ਕੰਨਾਂ ਨਾਲ ਕੰਨਾਂ ਜੋੜ ਕੇ ਇਹੀ ਗੱਲਾਂ ਕਰ ਰਹੇ ਨੇ ਵੀ ਆਹ ਵੀ ਸੀ, ਉਹ ਵੀ ਸੀ। ਜਿਹੜੀ ਮੁੱਢਲੀ ਤੌਰ ਦੇ ਉੱਤੇ ਜਿਹੜੀ ਸਰਕਾਰ ਦੇ ਵੱਲੋਂ, ਵਿਜੀਲੈਂਸ ਦੇ ਵੱਲੋਂ ਜਿਹੜੀ ਗੱਲਾਂ ਸਾਹਮਣੇ ਆਈਆਂ, ਉਹ ਇਹ ਹੈ ਕਿ ਨਗਰ ਨਿਗਮ ਦਾ ਇੱਕ ਅਧਿਕਾਰੀ ਵਿਜੀਲੈਂਸ ਨੇ ਪਹਿਲਾਂ ਚੱਕਿਆ ਸੀਗਾ, ਸੁਖਦੇਵ ਵਸ਼ਿਸ਼ਟ ਤੇ ਰਮਨ ਅਰੋੜਾ, ਇਹ ਦੋਵੇਂ ਜਾਣੇ ਮਿਲ ਕੇ ਜਾਂ ਇਹਨਾਂ ਦਾ ਇੱਕ ਨੈਟਵਰਕ, ਉਹ ਸਾਰਾ ਮਿਲ ਕੇ ਲੋਕਾਂ ਨੂੰ ਇਮਾਰਤਾਂ ਦੇ, ਚਾਹੇ ਉਹ ਗੈਰ ਕਾਨੂੰਨੀ ਇਮਾਰਤਾਂ ਸੀ, ਚਾਹੇ ਕਿਸੇ ਦਾ ਕੋਈ ਵਾਧਾ ਘਾਟਾ ਸੀਗਾ, ਉਹਦੇ ਨੋਟਿਸ ਭਿਜਵਾਉਂਦੇ ਸੀ। ਫਿਰ ਮੋਟੀਆਂ ਰਕਮਾਂ ਲੈ ਕੇ ਰਮਨ ਅਰੋੜਾ ਵਿੱਚ ਪੈ ਕੇ ਮੋਟੀ ਰਕਮ ਲੈਂਦੇ ਸੀ ਤੇ ਉਸ ਦਾ ਜਿਹੜਾ ਨੋਟਿਸ ਆ ਉਹਨੂੰ ਇੱਧਰ ਉੱਧਰ ਕਰ ਦਿੱਤਾ ਜਾਂਦਾ ਸੀ, ਉਹਨੂੰ ਰੱਦੀ ਦੀ ਟੋਕਰੀ 'ਚ ਸਿੱਟ ਦਿੱਤਾ ਜਾਂਦਾ ਸੀਗਾ। ਇਹ ਸਿਸਟਮ ਜਿਹੜਾ ਉਹ ਚੱਲ ਰਿਹਾ ਸੀ। ਇਹ ਮੁੱਢਲੇ ਰੂਪ ਦੇ ਵਿੱਚ ਸ਼ਿਕਾਇਤਾਂ ਜਿਹੜੀਆਂ ਨੇ ਆਈਆਂ ਜਾਂ ਜਿਹੜਾ ਆਰੋਪ ਲੱਗੇ। ਹੁਣ ਉੱਥੇ ਗੱਲਾਂ ਕਈ ਚੱਲ ਰਹੀਆਂ ਨੇ। ਜੇ ਗੱਲਾਂ ਦੀ ਗੱਲ ਕਰੀਏ, ਜਿੱਦਣ ਤੁਹਾਨੂੰ ਯਾਦ ਹੋਵੇਗਾ ਕਿ ਰਮਨ ਅਰੋੜਾ ਦੀ ਸੁਰੱਖਿਆ ਹਟਾਈ ਗਈ, ਉਦਣ ਜਲੰਧਰ ਕੇਂਦਰੀ, ਜਿਹਨੂੰ ਜਲੰਧਰ ਸੈਂਟਰਲ ਕਿਹਾ ਜਾਂਦਾ ਆ, ਉਸ ਇਲਾਕੇ ਦੇ ਵਿੱਚ, ਉਸ ਹਲਕੇ ਦੇ ਵਿੱਚ ਲੱਡੂ ਵੰਡੇ ਗਏ। ਇਹ ਗੱਲਾਂ ਜਿਹੜੀਆਂ ਨੇ ਉੱਥੇ ਸਾਹਮਣੇ ਆਈਆਂ। ਹੁਣ ਕਿਸ ਤਰ੍ਹਾਂ ਦੀ ਕਰਪਸ਼ਨ ਜਿਹੜੀ ਇੱਕ ਪਹਿਲਾਂ ਦੱਸੀ, ਹੁਣ ਚਰਚਾ ਇਹ ਹੈ ਕਿ ਉੱਥੇ ਇਮਾਰਤਾਂ ਨੇ, ਬਿਜ਼ਨਸ ਨੇ ਜਾਂ ਇਹ ਸਾਰਾ ਕੁਝ ਹੈ, ਉਸ ਦੇ ਵਿੱਚ ਵੀ ਮੋਟੀ ਰਕਮ ਵਸੂਲੀ ਜਾਂਦੀ ਸੀ। ਇੱਕ ਹਸਪਤਾਲ ਤੋਂ ਪੈਸੇ ਲੈਣੇ ਲੈਣੇ ਤੈਅ ਹੋਏ, ਜਿਹਦਾ ਪੰਜ ਕਰੋੜ ਚ ਸੌਦਾ ਹੋਇਆ, ਉਹ ਦਸ ਲੱਖ ਤੱਕ ਅੱਪੜ ਗਿਆ। ਫਿਰ ਕਹਿੰਦੇ ਉਹ ਹਸਪਤਾਲ ਵਾਲੇ, ਹੁਣ ਜਲੰਧਰ ਦੇ ਵਿੱਚ ਕੋਈ ਛੋਟੇ ਮੋਟੇ ਹਸਪਤਾਲ ਤਾਂ ਹੈ ਨਹੀਂ, ਉਹ ਹਸਪਤਾਲ ਵਾਲਿਆਂ ਨੇ ਅੱਗੇ ਦੀ ਅੱਗੇ ਗੱਲਾਂ ਫੈਲਾਤੀਆਂ। ਫਿਰ ਇੱਕ ਹੋਰ ਇਸੇ ਤਰ੍ਹਾਂ ਨਾਲ ਹਸਪਤਾਲ ਨਾਲ ਕਾਂਡ ਹੋਇਆ, ਉਹ ਹਸਪਤਾਲ ਦਾ ਜਿਹੜਾ ਮਾਲਕ ਸੀ ਉਹਦਾ ਜਵਾਈ ਵੱਡਾ ਪੁਲਿਸ ਅਫਸਰ ਨਿਕਲ ਆਇਆ। ਇਹ ਗੱਲਾਂ ਜਿਹੜੀਆਂ ਨੇ ਉੱਥੇ ਖੁੰਡਾਂ ਤੇ ਆਰਾਮ ਨਾਲ ਚਰਚਾ ਜਿਹੜੀ ਉਹ ਤੁਹਾਨੂੰ ਸੁਣਨ ਨੂੰ ਮਿਲ ਜੂਗੀ। ਦੂਜੀ ਗੱਲ, ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਕਹਿੰਦੇ ਕਿ ਰਮਨ ਅਰੋੜਾ ਦਾ ਇਹ ਹਾਲ ਸੀ, ਪੁਲਿਸ ਅਫਸਰ ਇਹ ਗੱਲ ਉਹਨਾਂ ਨੂੰ ਕਹਿੰਦੇ ਆ ਕਿ ਉਹ ਸਾਨੂੰ ਟੈਲੀਫੋਨ ਕਰਦੇ ਸੀ ਜਾਂ ਸੁਨੇਹਾ ਘੱਲਦੇ ਸੀਗੇ ਵੀ ਭਾਈ ਮੇਰਾ ਫਲਾਨਾ ਧਮਕਾਨਾ ਕੰਮ ਕਰ ਦਿਓ। ਪੁਲਿਸ ਵਾਲੇ ਕਹਿੰਦੇ ਸੀ ਕਿ ਅਸੀਂ ਉਹਨਾਂ ਨੂੰ ਕਹਿੰਦੇ ਸੀ, ਬੇਨਤੀ ਕਰਦੇ ਸੀ ਵੀ ਵਿਧਾਇਕ ਜੀ, ਐਮਐਲਏ ਸਾਹਿਬ, ਅਸੀਂ ਤੁਹਾਡਾ ਕੰਮ ਕਰ ਦਿੰਦੇ ਆ, ਪਰ ਪੈਸੇ ਨਾ ਲਿਓ ਕਿਸੇ ਤੋਂ। ਕਹਿੰਦੇ ਰਮਨ ਅਰੋੜਾ ਫਿਰ ਪੈਸੇ ਲੈ ਜਾਂਦੇ ਸੀ। ਯਾਨੀ ਕਿ ਇਹ ਹਾਲਾਤ ਨੇ। ਹੁਣ ਇੱਕ ਇਹ 'ਚ ਇੰਟਰਸਟਿੰਗ ਚੀਜ਼ ਹੋਰ ਹੈ, ਜਲੰਧਰ ਦੇ ਵਿੱਚ ਜੇ ਤੁਸੀਂ ਕੋਈ ਆਪਣਾ ਕਾਰੋਬਾਰ ਚਲਾਉਣਾ ਹੈ, ਕੋਈ ਸਿਆਸਤ ਚਲਾਉਣੀ ਹੈ, ਕੋਈ ਜਥੇਬੰਦੀ ਚਲਾਉਣੀ ਹੈ, ਜਲੰਧਰ ਦੇ ਜਿਹੜੇ ਮੀਡੀਆ ਦੇ ਵੱਡੇ ਘਰਾਣੇ ਨੇ, ਟਾਈਕੌਨਸ ਨੇ ਜਾਂ ਵੱਡੇ ਸੱਪ ਕਹਿ ਲਈਏ, ਤੁਹਾਨੂੰ ਉਹਨਾਂ ਨਾਲ ਬਣਾ ਕੇ ਰੱਖਣੀ ਪੈਂਦੀ ਆ। ਜ਼ਿਆਦਾ ਤੁਸੀਂ ਉਹਨਾਂ ਬਰਾਬਰ, ਸਾਰਿਆਂ ਨਾਲ ਬਰਾਬਰ ਬਣਾ ਕੇ ਰੱਖੋਗੇ, ਜੇ ਤੁਸੀਂ ਇੱਕ ਨਾਲ ਘੱਟ ਇੱਕ ਨਾਲ ਵੱਧ, ਫਿਰ ਤੁਸੀਂ ਰਗੜੇ ਜਾਓਗੇ। ਤੇ ਕਿਹਾ ਜਾਂਦਾ ਕਿ ਰਮਨ ਅਰੋੜਾ ਦੇ ਨਾਲ ਵੀ ਅਜਿਹੀ ਕੁਝ ਹੋਇਆ ਹੈ।
ਉਹਨਾਂ ਨੇ ਇੱਕ ਘਰਾਣੇ ਦੇ ਨਾਲ ਜ਼ਿਆਦੀਆਂ ਪੀਂਘਾਂ ਝੂਟ ਲਈਆਂ ਪਿਆਰ ਵਾਲੀਆਂ, ਦੂਜੇ ਨਾਲ ਅੱਡ ਕਰਤਾ। ਤੇ ਇੰਟਰਸਟਿੰਗ ਗੱਲ ਵੀ ਹੈ, ਜਿੰਨੇ ਚਾਰ ਪੰਜ ਮੇਨ ਵੱਡੇ ਮੀਡੀਆ ਆਊਟਲੈਟਸ ਨੇ, ਮੀਡੀਆ ਘਰਾਣੇ ਨੇ, ਉਹ ਸਾਰੇ ਆਉਂਦੇ ਵੀ ਜਲੰਧਰ ਕੇਂਦਰੀ ਹਲਕੇ 'ਚ ਨੇਗੇ। ਤਾਂ ਇਹ ਔਖਾ ਬਹੁਤ ਸੀ ਰਮਨ ਅਰੋੜਾ ਲਈ। ਰਮਨ ਅਰੋੜਾ ਨੂੰ ਇਹ ਵੀ ਚੀਜ਼ ਘਾਟਾ ਪੈ ਗਿਆ। ਤੇ ਇੱਕ ਇਹ ਵੀ ਗੱਲ ਹੈ ਕਿ ਰਮਨ ਅਰੋੜਾ ਦੇ ਉੱਤੇ ਬਹੁਤ ਵੱਡੇ ਇੱਕ ਪਾਰਟੀ ਦੇ ਵਿਅਕਤੀ ਦਾ ਹੱਥ ਸੀ ਤੇ ਉਹ ਹੱਥ ਜਿਹੜਾ ਕਿਹਾ ਜਾਂਦਾ ਕਿ ਚੱਕਿਆ ਗਿਆ।
ਇਸ ਨਾਲ ਬਾਜਵਾ ਸਾਹਿਬ, ਇੱਕ ਇਹ ਵੀ ਚਰਚਾਵਾਂ ਸਾਹਮਣੇ ਆਈਆਂ ਨੇ ਕਿ ਰਮਨ ਅਰੋੜਾ ਦੀ ਬੀਜੇਪੀ ਦੇ ਵਿੱਚ ਜਾਣ ਦੀ ਤਿਆਰੀ ਹੋ ਗਈ ਸੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਗਗਨ, ਇਹਦੇ ਵਿੱਚ ਸੱਚਾਈ ਹੈ ਜਾਂ ਨਹੀਂ ਹੈ ਇੱਕ ਅਲੱਗਾ ਗੱਲ ਹੈ, ਪਰ ਇਹ ਚਰਚਾਵਾਂ ਨੇ। ਸੱਚਾਈ ਇੱਥੋਂ ਤੱਕ ਤਾਂ ਹੈ ਕਿ ਰਮਨ ਅਰੋੜਾ ਆਮ ਆਦਮੀ ਪਾਰਟੀ ਦੀ ਛਤਰੀ ਤੋਂ ਉਡਾਰੀ ਮਾਰ ਕੇ ਬੀਜੇਪੀ ਦੀ ਛਤਰੀ ਤੇ ਬਹਿਣ ਦੀ ਚਾਰਾਜੋਈ ਦੇ ਵਿੱਚ ਸੀ। ਕਿਹਾ ਜਾਂਦਾ ਕਿ ਬੀਜੇਪੀ ਵੱਲੋਂ ਨਾ ਹੋ ਗਈ ਸੀ ਇਸ ਮਾਮਲੇ ਨੂੰ ਲੈ ਕੇ, ਬੀਜੇਪੀ ਨੇ ਕਰਤੀ ਸੀ ਨਾ, ਤੇ ਰਮਨ ਅਰੋੜਾ ਦੀਆਂ ਤਿਆਰੀਆਂ ਸੀ ਤੇ ਇਸ ਗੱਲ ਦੀ ਭਿਣਕ ਆਮ ਆਦਮੀ ਪਾਰਟੀ ਨੂੰ ਪੈ ਗਈ। ਤੇ ਉਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਕਿਹਾ ਕਿ ਕਿਸੇ ਵੱਡੇ ਬੰਦੇ ਦਾ, ਵੱਡੇ ਲੀਡਰ ਦਾ ਹੱਥ ਸੀਗਾ ਸਿਰ ਤੇ, ਉਹ ਚੱਕਿਆ ਗਿਆ। ਤਾਂ ਉਹ ਜਦੋਂ ਚੱਕਿਆ ਗਿਆ, ਉਹਦਾ ਕਾਰਨ ਵੀ ਕਿਹਾ ਜਾਂਦਾ ਕਿ ਕੁਛ ਇਹੀ ਹੋ ਸਕਦਾ ਹੈ ਕਿ ਰਮਨ ਅਰੋੜਾ ਦੀਆਂ ਉਧਰ ਬੀਜੇਪੀ ਵਾਲੇ ਪਾਸੇ ਜ਼ਿਆਦਾ ਨਜ਼ਦੀਕੀਆਂ ਵੱਧਦੀਆਂ ਦੇਖੀਆਂ ਗਈਆਂ, ਤਾਂ ਉਸ ਵਿਅਕਤੀ ਨੂੰ ਵੀ ਲੱਗਿਆ ਹੋਣਾ ਕਿ ਵੀ ਇਹ ਤਾਂ ਗਲਤ ਗੱਲ ਹੈ। ਤੇ ਬੀਜੇਪੀ ਦੇ ਵਿੱਚ ਵੀ ਕਾਫੀ ਵਿਰੋਧ ਸੀਗਾ। ਬੀਜੇਪੀ ਦਾ ਇੱਕ ਖਾਸ ਧੜਾ ਰਮਨ ਅਰੋੜਾ ਨੂੰ ਲਿਆ ਕੇ ਬਿਲਕੁਲ ਰਾਜੀ ਨਹੀਂ ਸੀ। ਇੱਕ ਧੜਾ ਬਹੁਤ ਉਤਸ਼ਾਹਤ ਸੀਗਾ ਲਿਆ ਕੇ ਕਿ ਅਸੀਂ ਲਿਆਈਏ, ਉਹ ਤਾਂ ਕਹਿੰਦੇ ਸੀ ਬਸ ਤਰੀਕ ਤੈਅ ਕਰਨੀ ਹੈ, ਆਉਣਾ ਸਾਡੇ ਵੱਲ ਹੀ ਹੈ। ਇੱਕ ਧੜਾ ਖਾਸ ਕਰਕੇ ਜਲੰਧਰ ਕੇਂਦਰੀ ਤੋਂ ਹੀ ਵਿਧਾਇਕ ਰਹੇ ਨੇਗੇ ਬੀਜੇਪੀ ਦੇ ਮਨੋਰੰਜਨ ਕਾਲੀਆ, ਕਿਸੇ ਸਮੇਂ ਉਹਨਾਂ ਦੇ ਡਿਪਟੀ ਮੁੱਖ ਮੰਤਰੀ ਬਣਨ ਦੀਆਂ ਚਰਚਾਵਾਂ ਸੀ, ਉਹਨਾਂ ਨੇ ਬਹੁਤ ਇਤਰਾਜ਼ ਜਤਾਇਆ ਤੇ ਉਹਨਾਂ ਤੋਂ ਬਾਅਦ ਹੀ ਕਿਹਾ ਜਾਂਦਾ ਕਿ ਬੀਜੇਪੀ ਨੇ ਹਾਂ ਨਹੀਂ ਕੀਤੀ। ਇਹ ਹੁਣ ਤੱਕ ਦੀ ਜਿਹੜੀ ਇਸ ਮਾਮਲੇ 'ਚ ਘਟਨਾ। ਇੱਕ ਚੀਜ਼ ਇਹ ਵੀ ਇੰਟਰਸਟਿੰਗ ਹੈ ਕਿ ਸ਼ੀਤਲ ਅੰਗੁਰਾਲ ਜਦੋਂ ਉਪ ਚੋਣ ਲੜ ਰਹੇ ਸੀਗੇ ਜਲੰਧਰ ਵੈਸਟ ਦੀ ਬੀਜੇਪੀ ਦੀ ਟਿਕਟ ਤੇ ਆਮ ਆਦਮੀ ਪਾਰਟੀ ਨੂੰ ਛੱਡਣ ਤੋਂ ਬਾਅਦ, ਉਹਨਾਂ ਨੇ ਬਹੁਤ ਕੁਝ ਕਿਹਾ ਸੀ ਕਿ ਮੈਂ ਤੁਹਾਡੇ ਪਰਿਵਾਰ ਦੇ ਸਾਰਾ ਕੁਝ ਕਰ ਦੂੰਗਾ, ਮੁੱਖ ਮੰਤਰੀ ਨੂੰ ਤੜੀਆਂ ਲਾਈਆਂ ਸੀ। ਤਾਂ ਕਿਹਾ ਜਾਂਦਾ ਕਿ ਬੀਜੇਪੀ ਨੇ ਉੱਥੇ ਵੀ ਇੰਟਰਵੀਨ ਕਰਕੇ ਰੋਕਿਆ ਸੀ ਸ਼ੀਤਲ ਅੰਗੁਰਾਲ ਨੂੰ। ਇਹ ਚਰਚਾਵਾਂ ਨੇ ਜਿਹੜੀਆਂ ਅੱਜ ਕੱਲ੍ਹ ਹੁਣ ਸੁਣਨ ਨੂੰ ਮਿਲ ਰਹੀਆਂ ਨੇ, ਹਜੇ ਹੋਰ ਬੜਾ ਕੁਝ ਸੁਣਨ ਨੂੰ ਮਿਲਣਾ। ਕਿਹਾ ਜਾਂਦਾ ਕਿ ਰਮਨ ਅਰੋੜਾ ਦੀਆਂ ਨਜ਼ਦੀਕੀਆਂ ਸ਼ਾਹੀ ਪਰਿਵਾਰ ਨਾਲ ਵੀ ਸੀ। ਇਹ ਸਾਰੀਆਂ ਗੱਲਾਂ ਨੇ, ਆਉਂਦੇ ਦਿਨਾਂ 'ਚ ਹੋਰ ਬਹੁਤ ਕੁਝ ਸਾਹਮਣੇ ਆਉਣਾ ਬਾਕੀ ਆ।
ਤਾਂ ਹੁਣ ਵੇਖਦੇ ਹਾਂ ਜਲੰਧਰ ਕੇਂਦਰੀ ਤੋਂ ਵਿਧਾਇਕ ਰਮਨ ਅਰੋੜਾ ਨੂੰ ਲੈ ਕੇ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਅੱਗੇ ਕੀ ਕਾਰ ਕਾਰਵਾਈ ਕਰਦੀ ਹੈ, ਜਾਂ ਫਿਰ ਇਹ ਮਾਮਲਾ ਵੀ ਉਸ ਵਾਂਗ ਰਫਾ ਦਫਾ ਹੋ ਜਾਵੇਗਾ ਜਿਵੇਂ ਸਾਬਕਾ ਮੰਤਰੀ ਮਾਨਸਾ ਤੋਂ ਵਿਜੇ ਸਿੰਗਲਾ ਨੂੰ ਕਰਪਸ਼ਨ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਪਰ ਬਾਅਦ ਦੇ ਵਿੱਚ ਲੱਗਦਾ ਹੈ ਕਿ ਮਾਮਲਾ ਉਹ ਰਫਾ ਦਫਾ ਕਰ ਦਿੱਤਾ ਗਿਆ ਹੈ। ਪਰ ਹੁਣ ਦੇਖਦੇ ਹਾਂ ਕਿ ਵਿਜੀਲੈਂਸ ਵੱਲੋਂ ਰਮਨ ਅਰੋੜਾ ਤੇ ਕੀ ਕਾਰਵਾਈ ਕੀਤੀ ਜਾਵੇਗੀ।